ਵੇਟ ਕਰੀਦਾ
ਬੱਲਾ ਬੱਲਾ ਬੱਲਾ।
ਜਗ੍ਹਾ ਭਾਰੀ ਤਾਂ ਨਹੀਂ ਹੈਗੀ। ਇਹ ਦੋ ਜਣ ਚੱਕ ਕੇ ਲਈ, ਇੱਧਰ ਇਕੱਲੇ ਨਹੀਂ ਚੱਕ ਲਈ। ਹਾਂ, ਪਿੰਡ ਨੂੰ ਚੱਲਿਆ ਕਹਿੰਦਾ।
ਚੱਲਿਆ ਪਿੰਡ ਨੂੰ।
ਅੱਛਾ, ਆਹ ਸਾਈਡ ਤੇ ਦੇਖੋ ਬਾਈ, ਬਾਹੀ ਲਾਉਣੀ ਬਾਈ ਇਹਨੂੰ, ਚਿੱਟਾ ਵਿੱਚ ਤੇ ਕਾਲੀ ਕਰ ਦੋ, ਉੱਪਰ ਤੇ ਲਾਲ। ਰੋਡੀ ਆਏ ਆਪਾਂ ਪਰ ਲੱਗਣਾ ਦੇਖ ਤਾਂ ਕੰਡਾ ਕਰਕੇ। ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਜੀ ਬਾਈ ਆਪਣੇ ਟਰੈਕਟਰ ਦਾ Bumper ਲਵਾਉਣ, ਜਿਹੜਾ ਆਪਾਂ ਨੇ ਲਾਉਣਾ ਹੈ ਕੁਰਾਲੀ ਸ਼ਹਿਰ ਤੇ। ਕਿੰਨੇ ਫੁੱਟ ਵਾਲਾ ਬਾਈ, ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖਿਓ। ਤੇ ਦੋ ਟਰੈਕਟਰ ਜਾਣੇ ਆ, ਇੱਕ ਆਪਣੇ ਵਾਲਾ ਜਾਣਾ ਤੇ ਇੱਕ ਜੱਗੇ ਬਾਈ ਵਾਲਾ ਜਾਣਾ ਹੈ। ਤੇ ਸਮਾਨ ਜਿਹੜਾ ਜਿਹੜਾ ਲੈ ਕੇ ਜਾਣਾ, ਇੱਕ ਬਾਈ ਆਪਾਂ ਰੇਸ ਲੈ ਤੇ ਰੇਸ ਵੀ ਲਾਉਣੀ, ਇਹ ਵੀ ਨਾਲ ਲੈ ਕੇ ਜਾਣੀ ਹੈ। ਇੱਕ ਚਾਰਜਿੰਗ ਵਾਲਾ ਪੁਆਇੰਟ ਲਿਆਂਦਾ ਤਾਂ ਤੇ ਇਹ ਵੀ ਨਾਲ ਲੈ ਕੇ ਜਾਣਾ ਹੈ। ਤੇ ਵੀਰ ਨੂੰ ਫੋਨ ਕਰਿਆ ਤਾਂ ਕਹਿੰਦਾ ਵੀ ਸ਼ਾਇਦ ਵੀ ਤੁਹਾਡਾ Bumper 12 ਵਜੇ ਦੇ ਪਹਿਲਾਂ ਪਹਿਲਾਂ ਆ ਜਾਵੇ। ਚੱਲਦੇ ਆਪਾਂ ਇਹਨੇ ਵੀਰ ਕੋਲ ਨੂੰ, ਪਹਿਲਾਂ ਪੈਰ ਵਾਲਾ ਜਿਹੜਾ ਰੇਸ ਫਿੱਟ ਕਰਾਉਂਦੇ ਆ, ਬਾਕੀ ਚਾਰਜ ਵਾਲੇ ਬਾਰੇ ਵੀ ਦੇਖਦੇ ਸਿਸਟਮ। ਬਾਕੀ ਕੱਪੜਾ ਲੀੜਾ ਮਾਰ ਕੇ ਬਾਈ ਇੱਕ ਵਾਰ ਸਟਾਰਟ ਕਰਦੇ, ਚੱਲਦੇ ਜੱਗੇ ਦੇ ਘਰ ਨੂੰ। ਫਿਰ ਦੋਨੇ ਟਰੈਕਟਰ ਜੱਗੇ ਦੇ ਘਰ ਤੇ ਰੈਡੀ ਕਰਕੇ ਕੁਰਾਲੀ ਵੱਲ ਨੂੰ ਖਿੱਚ ਲੈਣੇ ਆਪਾਂ ਨੇ ਬਾਈ। ਛੱਤਰੀ ਵੀ ਲਾਉਣੀ ਆਪਾਂ ਨੇ ਫਾਈਬਰ ਹੁੱਡ ਤੇ ਇਹ ਵੀ ਸਮਾਨ ਹੁਣ ਵਿੱਚ ਰੱਖਦੇ ਬਾਈ, ਇੱਕ ਵਾਰ ਸੈਟਿੰਗ ਜੀ ਕਰਕੇ ਕਿੱਥੇ ਟੰਗ ਹੋਊਗਾ। ਬਾਕੀ ਕਾਫੀ ਦਿਨ ਹੋ ਗਏ ਬਾਈ ਪਹਾੜਾਂ ਵਿੱਚ ਮੇਲੇ ਨੂੰ ਗਏ, ਤਾਂ ਕਰਕੇ ਟਰੈਕਟਰ ਵੱਲ ਹਲੇ ਧਿਆਨ ਹੈ ਨਹੀਂ, ਤਾਂ ਬਿਜੀ ਤੇ ਅੱਜ ਫ੍ਰੀ ਹੋਏ ਤੇ ਅੱਜ ਮੋਡੀਫਿਕੇਸ਼ਨ ਵਾਲਾ ਜਿਹੜਾ ਕੰਮ ਹੈ ਉਹਨੂੰ ਕਰਦੇ ਬਾਈ ਹੌਲੀ ਹੌਲੀ ਕੰਪਲੀਟ। ਲਓ ਜੀ ਬਾਈ, ਇੱਕ ਵਾਰ ਸਾਫ਼ ਕਰ ਦਈਏ, ਕਾਫੀ ਦਿਨ ਹੋ ਗਏ ਖੜੇ ਨੂੰ, ਕਰਦਾ ਜਿਹਾ ਪਿਆ ਵਾ, ਸਾਫ਼ ਵਧੀਆ ਲੱਗਦੀ ਕੋਈ ਵੀ ਚੀਜ਼ ਹੈ। ਬਾਕੀ ਇੱਥੇ ਖੜੇ ਖੜੇ ਤੋਂ ਬਾਈ ਆਹ ਸਾਨੂੰ ਮੀਂਹ ਵੀ ਪੈ ਲਿਆ ਇਹਦੇ ਪਰ।
ਅੰਡੇ ਮੰਗਣ ਕਰਨਾ, ਅੰਡੇ ਮੰਗਣਾ ਬਾਈ। ਸਮਾਨ ਪਾ ਦਈਏ ਬਾਈ।
ਵਿੱਚ ਜਿਹੜਾ ਜਿਹੜਾ ਲੈ ਕੇ ਜਾਣਾ।
ਲਓ ਜੀ ਬਾਈ, ਇੱਕ ਵਾਰ ਸਟਾਰਟ ਕਰਕੇ ਖੜਾਤਾ, 5 ਮਿੰਟ ਗਰਮ ਹੋ ਜਾਊਗਾ, ਕਿਉਂਕਿ ਗਰਮ ਕਰਨਾ ਵੀ ਜ਼ਰੂਰੀ ਹੁੰਦਾ ਏ। ਕਮੈਂਟ ਵੀ ਆਏ ਵੀਰਾਂ ਦੇ ਵੀ ਥੋੜਾ ਟਾਈਮ ਇਹਨੂੰ ਸਟਾਰਟ ਖੜਾ ਕੇ ਰੱਖੇ ਕਰੋ। ਤੇ ਚੱਲਦੇ ਬਾਕੀ ਤੇ ਬਾਰਮ ਬਾਈ ਹੁਣ ਜੱਗੇ ਦੇ ਘਰ ਨੂੰ, ਪੈਸੇ ਪੂਸੇ ਚੱਕੀਏ ਤੇ ਪਾਈਏ ਕਰਾਲੀ ਵੱਲ ਨੂੰ ਚੱਲੇ ਫਿਰ। ਲਓ ਜੀ ਬਾਈ, ਜੱਗੇ ਦੇ ਘਰ ਕੱਲੇ ਨੂੰ ਪਾ ਤੇ ਚੱਲੇ। ਲਓ ਜੀ ਬਾਈ, ਜੱਗੇ ਦੇ ਘਰ ਟਰੈਕਟਰ ਖੜਾ ਕੇ ਦੁਬਾਰਾ ਤੇ ਘਰ ਨੂੰ ਆਏ ਤੇ ਵੇਟ ਭੁੱਲ ਆਏ ਤੇ ਫਿਰ ਰੋਡੀ ਨੂੰ ਵੀ ਲੱਦ ਲਏ। ਹਾਂ ਬਾਈ, ਚੱਲੂਗਾ ਫਿਰ,
ਸਤਿ ਸ਼੍ਰੀ ਅਕਾਲ ਜੀ। ਹਾਂ ਚੱਲਦੇ ਆ ਬਾਈ, ਵਿਹਲੇ ਤੇ ਮੈਂ ਚੱਲਦੇ ਚੱਲ ਗੇੜ ਮਾਰ।
ਕਿਉਂਕਿ ਬਾਈ ਵੇਟ ਵੀ ਥੱਲੇ ਲੱਗਦਾ ਕਰਨਾ ਤੇ ਖੁੱਲਦਾ ਕਰ ਲੈਣਾ, ਇਹ ਵੀ ਜ਼ਰੂਰੀ ਹੈ।
ਜ਼ਰੂਰੀ ਆ ਬਾਈ।
Bumper ਵੀ ਭਾਰਾ ਲਾਉਣਾ ਏ ਤੇ ਵੇਟ ਵਾਲਾ ਪ੍ਰੋਜੈਕਟ ਵੀ ਕਰਨਾ। ਜੱਗੇ ਦੀ ਸਕੂਟਰੀ ਲੈ ਕੇ ਆਏ, ਫਿਰ ਦੁਬਾਰਾ ਆਏ ਤੇ ਮੈਂ ਕਿਹਾ ਚੱਲ ਰੋਡੀ ਨੂੰ ਵੀ ਦਿਖਾ ਦੇਵਾਂ ਕਰਾਲੀ ਸ਼ਹਿਰ ਤੇ
ਮੈਂ ਦੇਖ ਆਈਏ ਕਿੱਦਾਂ ਲੱਗਦਾ ਕਿੱਦਾਂ ਨਹੀਂ।
ਕਿ ਨਹੀਂ।
ਹਾਂਜੀ ਹਾਂਜੀ।
ਬਾਕੀ ਯਾਰ ਲੱਦ ਲਿਆ ਜੀ ਘਰ ਤੇ ਇੱਕ ਵਾਰ ਚੱਕ ਕੇ, ਹੁਣ ਚੱਲਦੇ ਫਿਰ ਜੱਗੇ ਦੇ ਘਰ ਨੂੰ। ਤੇ ਥੋੜੀ ਮਾਰ ਸਲਫ ਹੋਏ, ਕਿੱਕ ਮਾਰਨੀ ਪੈਂਦੀ ਬਾਈ। ਖੜ ਜਾ ਇੱਕ ਮਿੰਟ, ਬੈਟਰੀ ਲੋ ਇਹਦੀ, ਜ਼ੋਰ ਤੇ ਜ਼ੋਰ ਤੇ। ਲਓ ਜੀ ਬਾਈ, ਇੱਧਰ ਜੱਗੇ ਨੇ ਵੀ ਭੋਡਾ ਜਿਹਾ ਕਰਤਾ ਹੈ।
ਜੱਗੇ ਦਾ
ਠੀਕ ਹੈ, ਮੈਂ ਕਹਿੰਦਾ ਇੱਕਣੀ ਵਧੀਆ ਯਾਰ।
ਨਹੀਂ, Bumper ਲਵਾਉਣਾ।
ਹਾਂ, Bumper ਨਹੀਂ ਕਹਿੰਦੇ ਲੁੱਕ ਬਣਾਉਣੀ ਹੈ।
Bumper ਲਵਾਉਣਾ। ਹਾਂ, ਮੂਹਰੇ ਵੀ ਸੇਫਟੀ ਹੈ ਸ਼ੋਅ ਸ਼ਾਹ ਦੀ।
ਜੱਗੇ ਟਾਈਮ ਆ ਗਿਆ Bumper ਦਾ,
ਹਾਂ, ਬਾਬੇ ਦੀ ਕਿਰਪਾ ਨਾਲ ਟਾਈਮ ਆ ਗਿਆ ਅੱਜ, ਹੁਣ ਤੇ ਸੀਜ਼ਨ ਚੱਲ ਜੂ ਜਾਣਾ।
ਫੇਰ ਮੋਡੀਫਿਕੇਸ਼ਨ ਜਾਰੀ ਹੈ। ਜੱਗੇ ਵਿਕ ਗਿਆ Bumper?
ਕਿਆ ਹਾਂ, Bumper ਵੇਚ ਗਿਆ ਜੀ।
ਲੈ ਦੇਖੇ 750 ਦੇ ਟਾਇਰ ਹੈ।
750 ਦੇ।
ਠੀਕ ਹੈ, ਤੇਲ ਤੂਲ ਚੈੱਕ ਕਰ ਲਿਆ ਹੈਗਾ?
ਠੀਕ ਆ। ਤੇਲ ਹੈਗਾ।
ਬਾਕੀ ਬਾਈ ਉਹ ਵੀ ਪਿੱਛੇ ਭੋਡਾ ਕਰਿਆ ਵਾ। ਰੋਟੀ ਦੱਸ ਦੇ ਕਿੰਨੇ ਫੁੱਟਾ ਲਾਉਣਾ? 3 4 5 6 7 8। ਹਾਂ
ਇਹ ਦੇਖ ਰਹੇ ਉੱਤੇ ਜਾ ਕੇ ਪਤਾ ਲੱਗੂ।
ਤੇਰੀ ਸਵਾ ਤੇਰੀ ਜਿਹੜਾ ਲਵਾ ਦਈਏ,
ਬਹੁਤਾ ਲੰਬਾ ਛੋਟਾ ਲਵਾਉਂਗੇ।
ਕਿੰਨਾ ਕੁ ਹੋਣਾ ਚਾਹੀਦਾ?
ਬਾ ਇੰਨਾ ਕੁ ਹੋਣਾ ਚਾਹੀਦਾ।
ਜੱਗੇ ਛੋਟਾ ਇੰਨਾ ਕੁ।
2 ਫੁੱਟ ਦਾ ਬਹੁਤ ਜ਼ਿਆਦਾ ਨਹੀਂ ਲਾਉਣਾ।
ਜੱਗੇ ਅਰਜਨ ਨੂੰ ਕਿੰਨਾ
2 ਫੁੱਟ ਦਾ 2.5 ਫੁੱਟ ਦਾ ਹੁੰਦਾ ਤਿੰਨ ਦਾ।
ਮਿਣਿਆ ਏ? ਮਿਣ ਕੇ ਲਿਆਉਣਾ ਤਾਂ ਸਵਾਦ ਹੈ ਯਾਰ।
ਨਹੀਂ ਨਹੀਂ, ਜੋ ਕਟਿੰਗ ਆ ਗਈ ਗੋਬਿੰਦਗੜ੍ਹ ਤੇ ਹੁਣ ਉਹਦਾ ਲੱਗਣੀ ਹੋਣਾ।
ਆਪਾਂ 24 ਇੰਚ ਕੇ ਗਏ ਤੇ ਬਾਈ ਨੂੰ ਕਮਾਂਡ ਮੋਟੀ ਵੱਧ ਆਉਂਦੀ ਵੀ ਘੱਟ ਵੱਧ ਹੋ ਜਾਂਦੀ ਹੈ।
ਹਾਂ, ਚਲ ਦੇਖਦੇ ਜਾ ਕੇ ਕਿਆ ਬਣਦਾ ਹੁਣ।
ਹਾਂ ਤਿਆਰੀ ਹੈ, ਚਲੋ ਭਾਈ।
ਚਲੋ ਫਿਰ ਟਾਈਮ ਨਾਲ ਚੱਲੀਏ।
ਹਾਂ ਖਿੱਚਣਾ ਜੱਗਾ, ਹਾਂ ਜੱਗਾ ਖਿੱਚਣਾ ਪੂਰਾ, ਆਪਾਂ ਨੇ ਵੀ ਖਿੱਚ ਕੇ ਹੀ ਜਾਣਾ।
ਜਿਹੜਾ ਬਾਈ ਪੈਂਦਾ ਜੱਗਾ ਖਿੱਚਦਾ ਪੂਰਾ ਜੱਗਾ।
ਰੋਟੀ
ਖਿੱਚ ਕੇ ਜਾਣਾ ਆਪਾਂ ਨੇ ਬਸ ਹੁਣ ਲੰਘ ਜਾਣਾ ਆਪਾਂ ਨੇ ਵੀ।
ਵੇਟ ਰੱਖ ਲਿਆ
ਰੱਖ ਲਿਆ ਆਪਾਂ ਨੇ ਵੇੜ ਵੂੜ ਬਾਈ।
ਰੋਟੀ, ਜੇ ਗਿਰ ਗਿਆ ਨਾ ਮੈਨੂੰ ਹਾਕ ਮਾਰਦੀ ਕਿ ਮੈਂ ਗਿਰ ਗਿਆ,
ਬਾ ਠੀਕ ਆ, ਹਾਕ ਮਾਰ ਦਿੰਦੇ ਐ ਤਾਂ ਨਹੀਂ ਕਰਦਾ, ਫੜ ਫੜ ਕੇ ਰੱਖਾਂਗੇ।
ਫੜ ਕੇ ਬੈਠੂਗਾ ਫੇਰ ਠੀਕ ਹੈ।
ਹਾਂ ਹਾਂ ਬਾਈ।
ਲਓ ਜੀ ਬਾਈ ਕਰਾਲੀ ਵਾਲੂ ਚਾਲੇ ਪਾਏ ਵੇ ਆ। ਜੱਗਾ ਪਿੱਛੇ ਰਹਿ ਗਿਆ,
ਜੱਗਾ ਪਿੱਛੇ ਰੋਕਤਾ ਬਾਈ ਅਸੀਂ।
ਜੱਗਾ ਪਿੱਛੇ ਰਹਿ ਗਿਆ ਤਾਂ ਹੁਣ ਉਹਨੂੰ ਬਰਾਬਰ ਲਾ ਰਹੇ ਆ। ਆ ਗਿਆ ਆ ਗਿਆ ਆ ਗਿਆ, ਚੱਲ ਵੀ ਚੱਲ। ਦੋਹੇ ਮਹਿੰਦਰਾ ਸ਼ੂਕਦੇ ਜਾਂਦੇ ਆ ਬਾਈ। ਲਓ ਜੀ ਬਾਈ ਕਰਾਲੀ ਸ਼ਹਿਰ ਪਹੁੰਚ ਗਏ। ਕਰਾਲੀ ਸ਼ਹਿਰ ਤੇ ਆਪਾਂ ਨੇ ਮੁੜਨਾ ਮੋਰਿੰਡੇ ਵਾਲੀ ਸਾਈਡ ਨੂੰ। ਇੱਕ ਜਾਂਦਾ ਸਿਸਵਾ ਵਾਲੀ ਸਾਈਡ ਨੂੰ ਬਾਈ, ਇੱਕ ਮੋਹਾਲੀ ਕੰਨੀ ਲੰਘ ਜਾਂਦਾ। ਆਪਾਂ ਨੇ ਮੁੜਨਾ ਮੋਰਿੰਡੇ ਵਾਲੀ ਸਾਈਡ ਨੂੰ। ਜੱਗਾ ਮੂਹਰੇ ਜਾ ਰਿਹਾ ਤੇ ਆਪਾਂ ਪਿੱਛੇ ਪਿੱਛੇ। ਲਓ ਜੀ ਭਾਈ ਲਾਈਟਾਂ ਪੈ ਗਈਆਂ, ਲਾਈਟਾਂ 'ਤੇ ਖੜਨਾ ਪੈਣਾ। ਰੋਟੀ ਕਿਆ ਹੋ ਗਿਆ, ਲਾਈਟਾਂ ਪੈ ਗਈਆਂ।
ਲੈਪਟਾਪ ਪੈ ਗਿਆ ਬਾਈ,
ਜੱਗਾ ਕਹਿੰਦੇ ਭਜਾਉਂਦਾ ਹੀ ਨਹੀਂ ਹੈਗਾ।
ਬਹੁਤ ਜ਼ਿਆਦਾ ਲੱਗਾ
ਜੱਗਾ ਬਾਈ ਵੇਟ ਰੱਖ ਲੈ, ਵੇਟ ਚੱਕੀ ਪੈਰ ਏਦਾਂ ਤੇ ਮਗਰਾੜ ਦੇ ਨਾਲ ਖਹਿੰਦਾ ਏ। ਮੈਂ ਤਾਂ ਰੋਟੀ ਦਾ ਪੈਰੇ ਰਖਾਤਾ ਜੱਗਾ ਬਾਰ-ਬਾਰ। ਓ ਵੇਟ ਲੱਗਦਾ ਏ, ਕਿਆ ਕਿਹਾ ਤੈਨੂੰ? ਥੱਲੇ ਨੂੰ ਭੱਜ ਰਿਹਾ ਕਹਿੰਦਾ। ਲਓ ਜੀ ਬਾਈ Bumper ਵਾਲੇ ਵੀਰ ਪਾ ਪਹੁੰਚਣ ਵਾਲੇ ਹੀ ਆ। ਪਹੁੰਚੇ ਗਏ ਰੋਟੀ?
ਪਹੁੰਚੇ ਗਏ ਯਾਰ। ਉਹ ਬੈਗ ਵੀ ਬੰਦ ਵਾਲੇ
ਟਰੈਕਟਰ ਤਾਂ ਪਹਿਲਾਂ ਹੀ ਦੋ ਲੱਗੇ ਪਏ ਉਰੇ ਯਾਰ। ਉਹ ਫੋਰਮੈਨ ਇਹਨੂੰ ਵੀ Bumper ਲਾਤਾ। ਕਿਆ ਹਾਲ ਹੈ? ਬੱਚੇ ਨੂੰ ਵੀ Bumper ਲਾਤਾ।
ਮੈਂ ਕਹਿ ਕਹਿੰਦਾ ਚੱਲ ਰੇਸ ਲਵਾਓ, ਅਸੀਂ ਆ ਗਏ। ਕਹਿੰਦਾ ਮੈਂ ਤੁਰ ਪਿਆ ਸਮਾਨ ਲੈ ਕੇ।
ਵਾਹ ਜੀ ਵਾਹ। ਟਰੈਕਟਰ ਲਾਤੇ ਬਾਈ ਦੁਕਾਨ ਦੇ ਉੱਪਰ।
ਤੂੰ ਲਾਉਣਾ ਸ਼ੁਰੂ ਕਰ ਜਾ।
ਜੌਂਡੀਅਰ ਪਹਿਲਾਂ ਆਏ ਪਏ ਦੋ।
ਪੈਡਲ ਲੈ ਦੇਖ ਤੂੰ।
ਐਨੇ ਹੁੱਡ ਲਾ ਲਓ ਮੈਂ ਮੇਰੇ ਵਾਲੀ ਹੁੱਡ। ਹਾਂ ਠੀਕ ਨਹੀਂ, ਕੋਈ ਕੰਮ ਤਾਂ ਤੋਰੋ ਯਾਰ, ਗੇਟ ਜੇ ਮਨ ਕਰੋ। ਜਗੇ ਹੁੱਡ ਦੇਖਿਆ ਹੈ ਕਿਹੜੀ ਲਾਉਣੀ ਹੈ।
ਵੱਡਾ
ਵਾਫਰ ਮੈਂ ਤਾਂ ਆਪ ਕਹਿੰਦਾ ਬੱਚੇ ਨੂੰ ਵਾਫਰ ਲਾਤਾ। ਰੋਟੀ ਕਿੰਨੇ ਫੁੱਟਾ?
ਛੋਟਾ ਹੀ ਲਾਤਾ ਬਾਈ।
ਹਾਂ ਕਿਆ ਦੇਖਦਾ, ਇਹ ਵੀ ਲੈਣਾ ਹੁਣ
ਘੈਂਟ ਆ ਵੈਸੇ, ਲੈ ਲੈ।
ਆਪਣੇ ਕੰਮ ਦਾ ਨਹੀਂ ਇਹ। ਇਦਾਂ ਲੱਗਣੇ ਬਾਈ ਕਟਿੰਗ ਹੋ ਕੇ। ਬਾਕੀ ਹੁੱਡ ਦੇਖਦੇ ਬਾਈ ਕਿਹੜੀ ਲੱਗਣੀ, ਸਿੰਪਲ ਲਵਾਉਣ ਦੀ ਸਲਾਹ ਇਹ ਜਿੱਦਾਂ ਪਈ ਹੈ। ਹੈਂ Bumper ਦਾ ਹਾਲੇ ਬਣਨਾ ਆਪਣਾ ਹੁੱਡ ਇਹੋ ਜੀ ਠੀਕ ਆ ਰੋਟੀ? ਹਾਂ ਐਨ ਵਧੀਆ ਜੀ ਹਨਾ, ਛੋਟੀ ਵਾਲੀ। ਹਾਂ ਵੀ ਰੋਟੀ ਕਿੰਨਾ ਟਾਈਮ ਕਹਿੰਦੇ ਆ?
ਯਾਰ ਕੋਈ ਨਹੀਂ ਪਤਾ ਯਾਰ, ਕੋਈ ਪਤਾ ਨਹੀਂ।
ਕੋਈ ਪਤਾ ਨਹੀਂ ਹੈਗਾ। ਤਾਰੇ ਚੜੂਗੇ
ਹਾਂ ਚੜੂਗੇ ਬਈ ਤਾਰੇ।
ਉਹ ਬਾਈ, ਤਾਰੇ ਚੜੂਗੇ, ਤਾਰੇ ਤਾਰੇ ਚੜ ਜੂਗੇ। ਤਾਰੇ ਨਾ ਚੜਾਓ ਯਾਰ, ਆਏ ਨਾ ਕਰੋ। ਕੀ ਕਹਿੰਦੇ ਰੋਟੀ?
ਇਹ ਤਾਰੇ ਵੀ ਚੜ੍ਹਨਾ ਯਾਰ, ਕੋਈ ਪਤਾ ਨਹੀਂ ਯਾਰ।
ਕਹਿੰਦੇ ਬਾਈ ਤਾਰੇ ਚੜੇ ਤੇ ਭੇਜਣਾ ਏ, ਆਪਣਾ ਰੋਟੀ ਪਾਣੀ ਖਾਇਓ ਕਿਤੇ ਪਾਸੇ ਜਾ ਕੇ।
ਠੀਕ ਹੈ, ਕਿਆ ਕਹਿੰਦਾ
ਉਹਦੇ ਕਿੰਨੇ ਟਰੈਕਟਰ ਖੜੇ ਰਹੇ,
ਕੋਈ ਗੁਰਦੁਆਰਾ ਲੱਭੋ।
ਕਿੰਨਾ ਨਾ ਕਿੰਨੇ ਟਰੈਕਟਰ ਖੜੇ ਹੋਏ, ਗੁਰਦੁਆਰਾ ਤਾਂ ਲੱਭ ਲੂਗੇ। ਦੋ ਤਾਂ ਜੌਂਡੀਅਰੇ ਖੜੇ ਬਾਈ, ਦੋ ਸਾਡੇ ਵਾਲੇ ਧੁੱਪਾਂ 'ਚ ਖੜ ਗਏ ਆ ਕੇ।
ਚਾਰ ਖੜੇ ਆ। ਆ ਖੜਾ ਆ ਵੀ
ਬਾਈ ਐ ਨਹੀਂ ਹਲੇ ਗਿਆ ਪਿਆ ਏ। ਉਹ ਬਾਈ ਹੁੱਡ ਲਾ ਕੇ ਦੇਖ ਲਓ ਯਾਰ,
ਕਰ ਦੋ ਟਾਈਮ ਦਾ ਕੰਮ ਤਾਂ।
ਕਹੀਂ ਕਹੀਂ ਕਰੋੜੀ ਬਾਈ ਹੁੱਡ ਲਾ ਲਓ। ਜੱਗੇ ਕੋਈ ਚੱਕਰਾ ਜਿਹਾ ਰੱਖ ਕੇ ਦੇਖ ਲਓ ਉੱਪਰ। ਹਾਂ ਜੱਗੇ ਨੇ ਬੰਦਾ ਪੱਟ ਲਿਆ, ਪਤਾ ਨਹੀਂ ਕਿਆ ਫੀਤਾ ਜਿਹਾ ਲੈ ਕੇ ਫਰੀ ਜਾਂਦਾ ਏ। ਪੱਟ ਲਿਆ।
ਪੱਟ ਲਿਆ ਭਾਈ ਜੱਗੇ
ਥੋੜੀ ਵੇਟ ਤਾਂ ਨਹੀਂ ਕਿਤੇ ਆਪਣਾ ਹੈਗਾ।
ਪੇੜ ਦਾ ਪਿਆ ਬਾਈ।
ਉਹ ਜੱਗੇ ਵਾਲਾ ਮੂਹਰੇ ਨੂੰ ਗਿਰਦਾ ਰਾ ਬਾਈ, ਆਪਣੇ ਵਾਲਾ ਵੀ ਉਹ ਪਿਆ, ਆਪਣਾ ਵੀ ਲੋਟੇ ਪਿਆ ਏ।
ਜੱਗੇ ਵਾਲੇ ਖੜੇ ਆਪਣਾ ਰੋਡੇ ਪਿਆ ਵਾ।
ਇਹ ਬਾਈ XP plus ਹੈ, ਇਹ ਕੱਲਾ ਮਹਿੰਦਰਾ DI 575। ਲਓ ਜੀ ਬਾਈ ਚਾਹ ਆ ਗਈ, ਚਾਹ ਜੱਗੇ 10 ਵਾਲੀ ਚਾਹ ਆ ਗਈ। ਲਓ ਜੀ ਰੋਟੀ ਚਾਹ ਮਿਲ ਗਈ ਇੱਧਰ। ਲਿਆ ਰੋਟੀ ਫੜ ਲਿਆ। ਜੱਗੇ ਗਲਾਸ ਲਿਆਵਾਂ ਕੁਰਸੀਆਂ ਬਾਹਰ ਨੂੰ। ਹਾਂ ਹਾਂ ਰੋਟੀ ਗਲਾਸ ਬਹੁਤ ਭਰੇ ਪਏ ਐ, ਮਿੱਠਾ ਹੈਗਾ
ਛੋਟੀ ਕੁਰਸੀ ਚੱਕ ਕੇ ਲੈ ਆਓ ਪਈ।
ਉਹ ਥੋੜੀ ਗਰਮ ਬਹੁਤ ਜਗ੍ਹਾ ਦੇਖ ਕੇ ਪੀ। ਲਓ ਜੀ ਬਾਈ ਇੱਕ ਵਾਰ ਸਿੰਪਲ ਹੁੱਡ ਰੱਖ ਕੇ ਦੇਖਣ ਲੱਗੇ ਵੀ ਕਿੱਦਾਂ ਦੀ ਲੱਗਦੀ ਹੈ। ਬਾਬੇ ਕਿੱਦਾਂ? ਬਾਬਾ ਕਹਿੰਦਾ ਸਾਰੀ ਉਮਰ ਉਰੀ ਕੱਢਤੀ ਮੈਂ ਦਬਦਾ ਕਿਤੇ। ਜਗ੍ਹਾ ਚਿੱਟਾ ਰੰਗ ਵਧੀਆ ਕਿ ਲਾਲ ਕਾਲਾ?
ਚਿੱਟਾ ਵਧੀਆ ਯਾਰ।
ਬਾਈ ਮੈਂ ਚਿੱਟਾ ਮੈਨੂੰ ਪਸੰਦ ਨਹੀਂ, ਜੱਗਾ ਕਹੀ ਜਾਂਦਾ ਚਿੱਟਾ ਵਧੀਆ ਏ। ਲਾਓ ਲਾਓ ਆ ਜਾਓ ਦੇਖੋ ਜੱਗੇ ਆਈ ਮੜਾ ਲਵਾਈ। ਆ ਸਿੰਪਲ ਹੁੱਡ ਆ ਬਾਈ ਜਿਹੜੀ ਪਹਿਲਾਂ ਲੱਗੀ ਵੀ ਤੀ ਆਪਣੀ ਹੋਰ ਤੀ। ਜੱਗੇ ਭਾਰੀ ਆ।
ਆਹ ਹੁੱਡ ਲੱਗਦੀ ਆ ਬਾਈ ਅੱਜ ਕੱਲ। ਚੜ ਜਾ ਉੱਪਰ। ਹੈ ਆ ਦੇਖਦੇ ਆ। ਨਹੀਂ ਚਿੱਟੀ ਨਹੀਂ ਲਾਉਣੀ, ਲਾਲ ਲਾਉਣੀ ਯਾਰ। ਨਹੀਂ ਉਹ ਜੱਗੇ ਇਹਦਾ ਕਹੇ ਜਿਹਾ ਲੱਗਦਾ ਮੂਹਰੇ ਆ ਕੇ ਦੇਖ।
ਇਹੋ ਜਿਹਾ ਹੀ ਲੱਗਣਾ।
ਹੈਂ ਅੱਛਾ ਆਹ ਸਾਈਡ ਤੇ ਦੇਖੋ ਬਾਈ, ਬਾਹੀ ਲਾਉਣੀ ਬਾਈ ਇਹਨੂੰ, ਚਿੱਟਾ ਵਿੱਚ ਤੇ ਕਾਲੀ ਕਰ ਦੋ, ਉੱਪਰ ਤੇ ਲਾਲ। ਹਾਂ ਬਸ ਠੀਕ ਆ, ਕਿਉਂਕਿ ਬਾਈ ਹੇਠ ਵਾਲੀ ਸਾਈਡ ਵਿੱਚ ਕਾਲਾ ਰੰਗ ਹੁੰਦਾ, ਵੈਸੇ ਲਾਲ ਵੀ ਹੋ ਜਾਂਦਾ ਇਹ। ਬਾਕੀ ਦੇਖ ਕੇ ਪੀਸ ਵਧੀਆ ਜਿਹਾ ਕੱਢਦੇ ਕੋਈ। ਜਗ੍ਹਾ ਕਿੰਨੇ ਕਿਲੋ ਦੀ ਆ ਵੇਟ ਕਰੀ ਤਾਂ?
ਲੈ ਬੱਲਾ ਬੱਲਾ ਬੱਲਾ
ਜਗ੍ਹਾ ਭਾਰੀ ਤਾਂ ਨਹੀਂ ਹੈਗੀ। ਇਹ ਦੋ ਜਣ ਚੱਕ ਕੇ ਲਈ ਇੱਧਰ, ਇਕੱਲੇ ਨਹੀਂ ਚੱਕ ਲਈ। ਹਾਂ ਪਿੰਡ ਨੂੰ ਚੱਲਿਆ ਕਹਿੰਦਾ।
ਚੱਲਿਆ ਪਿੰਡ ਨੂੰ।
ਜਗ੍ਹਾ ਹੈਗੀ 10 ਕਿਲੋ ਦੀ? ਓ ਹੈਗੀ 10 ਕਿਲੋ ਦੀ। ਜੱਗੇ ਦੇ ਕੇ ਪੀਸ ਕੱਢਣਾ ਵਧੀਆ ਜਿਹਾ।
ਵਧੀਆ ਯਾਰ, ਪੀਸ ਪਾਓ ਕਰ ਲੋ ਯਾਰ ਕੁਛ।
ਰੋਡੀ ਆਇਆ ਆਪਾਂ ਪਰ ਲੱਗਣਾ ਦੇਖ ਤਾਂ ਕੰਡਾ ਕਰਕੇ। ਹਾਂ ਹਾਂ ਉਂਗਲੀ ਨਾ ਦੇ ਲਈ ਵਿੱਚ, ਮੁੜ ਕੇ ਉਂਗਲੀ ਨਵੀਂ ਲੱਗਣੀ ਬਾਈ। ਇੱਕ ਦੇਖੋ ਰੇ ਲੋਹਾ ਹੀ ਲੋਹਾ ਪਿਆ ਦੁਕਾਨ 'ਚ। ਰੋਡੀ ਕਿਹੋ ਜਿਹਾ Bumper ਲਾਉਣਾ ਹੈ? ਆ ਦੇਖ ਇੱਧਰ।
ਇਹੋ ਜਿਹਾ ਲੱਗਣਾ ਵਾ।
ਹਾਂ ਇਹ ਜਿਹਾ ਆਹ ਪੁਰਾਣੇ Bumper ਦੇਖੋ ਜੇ ਇੱਧਰ ਆਏ। ਥੋੜੀ ਪੁਰਾਣੇ Bumper ਕਾਹਦੇ ਖੋਲ ਦਿੰਦੇ ਲੋਕ, ਰਿਵਾਜ ਗਿਆ ਨਾ। ਹਾਂ
ਮੈਂ ਕਿਹਾ ਇਹਨੂੰ ਲੈ ਕੇ ਕਿਵੇਂ ਜਾਊਗਾ ਬੰਦਾ ਉੱਥੇ ਤੇ?
ਲੈ ਜਾਣਾ ਆਪਾਂ ਨੇ। ਤੂੰ ਮੇਰੀ ਗੱਲ ਸੁਣ, ਇਹੋ ਜਿਹੇ Bumper ਕਾਹਦੇ ਖੋਲ ਦਿੰਦੇ ਆ ਕਿ ਟੌਰ ਨਹੀਂ
ਟੌਰ ਨਹੀਂ ਇਹਨਾਂ ਦੀ, ਤਾਂ ਹੀ ਤਾਂ ਨਵੇਂ ਲੋਕ ਆਉਂਦੇ ਲੋਕ।
ਆ। ਜੂ ਪੈਪ ਬਾਈ ਕੋਈ ਲੱਗੇ ਵੇ ਖਲਾ ਵੀ ਜਾਂਦਾ ਏ ਤੇ ਨਵੇਂ ਵੀ ਲੱਗ ਜਾਂਦੇ ਆ।
ਆ ਬਾਬਾ ਲੱਗਿਆ ਪਿਆ।
ਆ ਬਾਬਾ ਦੇਖ ਲਓ ਜੀ, ਲੋਹਾ ਹੀ ਵੱਢੀ ਜਾਂਦਾ, ਹਟਦਾ ਨਹੀਂ ਹੈਗਾ। ਛੋਟੀ ਮਸ਼ੀਨਾਂ ਦੇ ਲੈ ਕਿਹੋ ਜਿਹੀਆਂ ਇੱਧਰ
ਠੀਕ ਆ ਬਾਈ।
ਆ, ਛਤਰੀਆਂ ਲਾਈਆਂ ਤੂੰ ਬਾਈ ਟਰੈਕਟਰਾਂ ਨੂੰ। ਹਾਂ ਆ ਗਿਆ ਗੂਗਲ ਪੇ ਦਾ OTP। ਜੱਗਰਾ ਗੂਗਲ ਪੇ ਚੱਲ ਪਿਆ ਬਾਈ। ਇਹਦੇ ਕਨੀ ਪਾਲਟੀ, ਇੱਕ ਬਰਫੀ ਦਾ ਡੱਬਾ, 2 ਕਿਲੋ ਠੰਡੇ ਦੇ ਬੋਤਲਾਂ। ਠੀਕ ਆ ਬਾਈ, ਜ਼ਿਆਦਾ ਤਾਂ ਨਹੀਂ? ਬਸ ਠੀਕ ਹੈ
ਓਕੇ।
ਬਾਈ। ਪਾਰਟੀ ਕਰੂਗਾ ਕਹਿੰਦਾ ਜੱਗਾ, ਕਰੂਗਾ ਅੱਜ ਪਾਰਟੀ।
ਉਹ ਬਾਈ ਦੂਈ ਬੋਤਲ ਕਹਿੰਦਾ।
ਦੂਈ ਬੋਤਲ ਵੀ ਲੈਣੀ ਹੈ, ਕੌੜੇ ਪਾਣੀ ਵਾਲੀ ਮੰਗਦੇ ਜੱਗੇ। ਜੱਗਾ ਨਾ ਇੱਕ ਟਰੈਕਟਰ ਦਾ ਬਾਈ ਤੇ ਕਿਆ ਕਹੀ ਜਾਂਦਾ ਤੂੰ? ਇਹ ਤਾਂ ਮੈਂ ਕਰਦਾ, ਤੂੰ ਆ ਦੱਸ ਕਿਆ ਕਹਿੰਦਾ ਇਹਦਾ।
ਉੱਪਰ ਥੱਲੇ ਦੇਖਿਆ ਘੈਂਟ ਹੁੰਦਾ।
ਹਾਂ ਕਿੱਦਾਂ ਉੱਪਰ ਵੀ ਹੋ ਜਾਂਦਾ ਹੈ?
ਲੈ ਹਾਂ, ਉਹਦੇ ਨਟ ਕੱਸ ਲਾ, ਉਹਦੇ ਬਾਅਦ ਢਿੱਲਾ ਕਰਕੇ ਥੱਲੇ ਕਰ ਲਾ।
ਹਾਂ ਆਪਣੇ ਨਾਲ ਨੂੰ ਹੈਗਾ ਇਹ ਇੰਨੇ ਕੁ ਨੂੰ ਕਾਹਤੇ ਹੈਗਾ?
ਹਾਂ,
ਉਹ ਹੈ ਤਾਂ ਇਹ ਵੀ ਮਹਿੰਦਰਾ ਵਾਲਿਆਂ ਦਾ ਜੱਗੇ। ਇੱਕ ਮਿੰਟ ਖੁੱਲੂਗਾ, ਟਾਈਮ ਲੱਗੂਗਾ।
ਤੇ ਬਾਅਦ ਕੁਝ ਵੀ ਨਹੀਂ ਆਉਂਦਾ।
ਮਹਿੰਗਾ ਪਤਾ ਕਿੰਨਾ ਹੋਣਾ ਜਿੰਨੇ ਦਾ ਆਪਣਾ, ਇੰਨੇ ਦਾ ਇਹ ਵੱਧ ਹੋਣਾ ਉਹਦੇ 2 ਲੱਖ।
ਹਾਂ, ਨਵਾਂ ਹੋਣਾ ਬਾਈ, ਨਵਾਂ ਮਹਿੰਗਾ ਹੋਣਾ। ਆਹ ਦੇਖ ਲਓ ਬਾਈ, ਸਿਸਟਮ ਕਿੰਨਾ ਲੱਗਿਆ ਪਿਆ ਇਹਨੂੰ, ਮਹਿੰਗੀ ਚੀਜ਼ ਹੈ ਵੀ। ਤੇ ਅੱਗੇ ਆ ਪੁਰਾਣੀਆਂ ਛਤਰੀਆਂ ਇਹ ਤਾਂ ਨਹੀਂ ਲੱਗਦੀਆਂ ਹੁਣ, ਟਾਈਮ ਗਿਆ ਇਹਨਾਂ ਦਾ ਵੀ ਬਾਈ, ਟਾਈਮ ਗਿਆ ਹੁਣ। ਆ ਨਵੀਂ ਹੋਈ ਛਤਰੀ ਰਾਤੀ ਬਾਈ ਕਿਸੇ ਨੇ, ਇਹਨਾਂ ਨੇ ਵੀ ਹੁੱਡ ਲਵਾਉਣੀ ਆ। ਲਓ ਜੀ ਬਾਈ, ਜੌਂਡੀਅਰ ਨੂੰ ਵੀ ਜੂ ਪੈਪ ਲਾਤੀ। ਜੂ ਪੈਪ ਲੱਗ ਤਾਂ ਜਾਂਦੀ ਹੈ ਬਾਈ ਇਹਦੀ, ਪਰ ਟੈਂਕੀ ਦੇ ਮੂਹਰੇ ਲਾਦੀ ਹੈ, ਫਿਰ ਮੂਹਰੇ ਬੈਠਣ ਦੀ ਜਗ੍ਹਾ ਘਟ ਜਾਂਦੀ। ਦੇਖੋ, ਮੈਟ ਬਲੈਕ ਰੰਗ ਕਰਕੇ ਲਾਤੀ ਬਾਈਆਂ ਨੇ। ਇਹਦੇ ਬਾਰੇ ਮੈਨੂੰ ਲੱਗਣੀ ਹੈ। ਹਾਂ ਰੋਡੀ
ਕਿਆ ਕਰੀਏ, ਕੋਈ ਨਹੀਂ ਪਤਾ ਲੱਗਦਾ।
ਬਾਈ ਕਹਿੰਦਾ ਵੀ ਲੈਂਸ ਦੇ ਕੰਮ ਹੋਣਾ ਬਾਈ ਜਿੱਕਣ ਆਏ ਆ।
ਅੱਛਾ।
ਚਲ ਕੋਈ ਗੱਲ ਹੀ ਨਹੀਂ ਹੈਗੀ, ਛੜਾ ਹੀ ਹੈ।
ਚੱਲ ਖੜੀ ਆ, ਖੜੀ ਆ ਉੱਥੇ, ਕਿਹੜਾ ਕੋਈ ਵੀ ਆਇਆ ਉਡੀਕਦੀ ਆ ਘਰ ਵਾਲੀ ਉੱਥੇ।
ਹੈਂ, ਨਿਆਣੇ ਨੂੰ ਕਹਿੰਦਾ ਵੀ ਆਉਂਦੇ ਤੇਰੇ,
ਉਹ ਨਿਆਣਾ ਕਿਹੜਾ ਵਿਆਹ ਹੋਊਗਾ ਤਾਂ ਹੀ ਹੋਊਗਾ ਨਿਆਣੇ ਵੀ।
ਕਿਹੜਾ ਕੋਈ ਚੱਕਰ ਨਹੀਂ ਹੈਗਾ,
ਕੋਈ ਟੈਨਸ਼ਨ ਕੋਈ ਪਰਵਾਹ।
ਜਦ ਲੱਗਣਾ ਹੋਊਗਾ ਲੱਗ ਜੂਗਾ। ਹੁਣ ਆਏ ਆ, ਕੰਮ ਕਰਕੇ ਹੀ ਭੇਜੂਗੇ ਇਹ ਤੇ ਨਹੀਂ।
ਹਾਂ,
ਬਾਕੀ ਬਾਈ ਦੇ ਆਏ ਤੇ ਮਿਲਾਉਂਦੇ ਤੁਹਾਨੂੰ।
ਬਸ ਬਸ।